Audio Jungle.
ਫਿਰ ਅਤੇ ਦਿੱਲੀ ਕੱਟੜਾ ਐਕਸਪ੍ਰੈਸ ਵੇ ਨੂੰ ਲੈ ਕੇ ਕਿਸਾਨਾਂ ਅਤੇ ਪ੍ਰਸ਼ਾਸਨ ਵਿੱਚ ਬਣਿਆ ਤਣਾਅ। ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਚੀਮਾ ਖੁੱਡੀ ਵਿਖੇ ਦਿੱਲੀ ਕੱਟੜਾ ਐਕਸਪ੍ਰੈਸ ਵੇ ਦੀ ਜ਼ਮੀਨ ਐਕਵਾਇਰ ਨੂੰ ਲੈ ਕੇ ਪ੍ਰਸ਼ਾਸਨ ਅਤੇ ਕਿਸਾਨਾਂ ਵਿੱਚ ਤਣਾਅ ਪੂਰਵਕ ਮਾਹੌਲ ਬਣਿਆ ਹੋਇਆ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਸੀਨੀਅਰ ਮੀਤ ਪ੍ਰਧਾਨ ਚਿਰਮਲ ਸਿੰਘ ਬੱਜੂਮਾਨ ਦੀ ਅਗਵਾਈ ਹੇਠ ਸੈਂਕੜਿਆਂ ਦੀ ਗਿਣਤੀ ਵਿੱਚ ਕਿਸਾਨਾਂ ਵੱਲੋਂ ਐਕਸਪ੍ਰੈਸ ਵੇ ਦੀ ਜ਼ਮੀਨ ਐਕਵਾਇਰ ਕਰਨ ਆਏ ਪ੍ਰਸ਼ਾਸਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਚਿਰਮਲ ਸਿੰਘ ਬੱਜੂਮਾਨ ਨੇ ਆਖਿਆ ਕਿ ਪ੍ਰਸ਼ਾਸਨ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਉਨ੍ਹਾਂ ਆਖਿਆ, ਅਸੀਂ ਪ੍ਰਸ਼ਾਸਨ ਦੀ ਧੱਕੇਸ਼ਾਹੀ ਦਾ ਡਟ ਕੇ ਵਿਰੋਧ ਕਰਾਂਗੇ। ਇਸ ਮੌਕੇ ਪ੍ਰਸ਼ਾਸਨ ਅਧਿਕਾਰੀ ਐਸਡੀਐਮ ਬਟਾਲਾ ਵਿਕਰਮਜੀਤ ਸਿੰਘ ਨੇ ਮੀਡੀਏ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਵੱਲੋਂ ਦਿੱਲੀ ਕੱਟੜਾ ਐਕਸਪ੍ਰੈਸਵੇ ਦੀ ਜ਼ਮੀਨ ਐਕਵਾਇਰ ਕਰਨ ਤੇ ਕਿਸਾਨਾਂ ਨੂੰ ਪੇਮੈਂਟ ਕਰ ਦਿੱਤੀ ਹੈ, ਪਰ ਫੇਰ ਵੀ ਕਿਸਾਨ ਵਿਰੋਧ ਕਰ ਰਹੇ ਹਨ। ਉਨ੍ਹਾਂ ਆਖਿਆ ਕਿ ਕਿਸਾਨਾਂ ਨਾਲ ਬੈਠ ਕੇ ਇਸ ਦਾ ਹੱਲ ਕੱਢ ਲਿਆ ਜਾਵੇਗਾ। ਕਿਸਾਨਾਂ ਦੇ ਵਿਰੋਧ ਨੂੰ ਵੇਖਦਿਆਂ ਹੋਇਆਂ ਅਤੇ ਅਣਸੁਖਾਵੀਂ ਘਟਨਾ ਵਾਪਰਨ ਅਤੇ ਸਥਿਤੀ ਨੂੰ ਮੁੱਖ ਰੱਖਦਿਆਂ ਹੋਇਆਂ ਐਸਪੀ ਹੈੱਡਕੁਆਰਟਰ ਬਟਾਲਾ ਜਸਵੰਤ ਕੌਰ ਅਤੇ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਹਰਕ੍ਰਿਸ਼ਨ ਸਿੰਘ ਦੀ ਅਗਵਾਈ ਹੇਠ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਤੈਨਾਤ ਕੀਤਾ ਗਿਆ। ਇਸ ਮੌਕੇ ਤਹਿਸੀਲਦਾਰ ਹਰਮਨਪ੍ਰੀਤ ਸਿੰਘ ਚੀਮਾ, ਨਾਇਬ ਤਹਿਸੀਲਦਾਰ ਨਿਰਮਲ ਸਿੰਘ ਕਾਦੀਆਂ ਅਤੇ ਪੁਲਿਸ ਪ੍ਰਸ਼ਾਸਨ ਅਧਿਕਾਰੀ ਵੱਡੀ ਗਿਣਤੀ ਵਿੱਚ ਤੈਨਾਤ ਸੀ। ਆਓ ਦੇਖਦੇ ਹਾਂ twenty four x seven News Punjab ਤੇ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ।
ਹਾਂਜੀ, ਅੱਜ ਦੇ ਧਰਨੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਝਿਰਮਲ ਸਿੰਘ ਬੱਜੂਮਾਨ, ਜ਼ਿਲ੍ਹੇ ਗੁਰਦਾਸਪੁਰ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਇੱਥੇ ਨੰਗਲ ਝੌਰ ਦੇ ਵਿੱਚ ਸਵਾ ਚਾਰ ਕਿੱਲੇ ਪ੍ਰਸ਼ਾਸਨ ਨੇ ਮਨੇਰੇ ਪੰਜ ਵਜੇ ਕਣਕ ਵਾਹਤੀ, ਜਿਹੜਾ ਕਿ ਉਹ ਕਣਕ ਦਾ ਜ਼ਿਮੀਂਦਾਰ ਨੂੰ ਮੁਆਵਜ਼ਾ ਵੀ ਨਹੀਂ ਦਿੱਤਾ ਤੇ ਨਾ ਉਹਨੂੰ ਕੋਈ ਪੈਸਾ ਹੀ ਮਿਲਿਆ। ਤੇ ਦੁਬਾਰਾ ਜਦੋਂ ਸਾਨੂੰ ਸੂਹ ਮਿਲੀ ਤੇ ਅਸੀਂ ਆਏ ਇੱਥੇ ਚੀਮਾ ਖੁੱਡੀ। ਇੱਥੇ ਆ ਕੇ ਅਸੀਂ ਜਦੋਂ ਰੋਕਿਆ ਵਾ ਤੇ ਇੱਥੇ ਇੱਥੇ ਜਿਹੜਾ ਇਸ ਇਸ ਕਿੱਲੇ ਦਾ ਜਿੱਥੇ ਅਸੀਂ ਮੌਜੂਦ ਆ, ਇਹਦਾ ਇੱਕ ਕਨਾਲ ਤੇ ਪੰਜਾਂ ਮਰਲਿਆਂ ਦਾ ਉਹ ਜ਼ਿਮੀਂਦਾਰ ਨੂੰ ਪੈਸੇ ਮਿਲੇ ਆ। ਉਹ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੇ ਉਹ ਆਂਦਾ ਵੀ ਮੈਂ ਇੰਨਾ ਸਰ ਦੇਣਾ। ਅਸੀਂ ਆਖਿਆ ਵਾਹ ਲਓ, ਉਹਦੀ ਵੀਡੀਓ ਬਣੀ ਵੀ ਵਾਹ ਲਓ। ਪਰ ਜਿਹੜਾ ਉੱਥੇ ਸਵਾ ਚਾਰ ਕਿੱਲੇ ਵਾਹਿਆ ਵਾ, ਉਹ ਕਿਉਂ ਵਾਹਿਆ ਗਿਆ? ਜ਼ਿਮੀਂਦਾਰ ਦੀ ਕਣਕ ਪੱਕੀ ਪੱਕੇ ਸਿੱਟੇ ਨਿਕਲੇ ਹੁਣ, ਇੰਨਾ ਜ਼ਿਮੀਂਦਾਰ ਨੇ ਖਰਚਾ ਕੀਤਾ ਵਾ।
ਉਹ ਪ੍ਰਸ਼ਾਸਨ ਨੇ ਜ਼ਬਰਦਸਤੀ ਵਾਹਤਾ ਵਾ, ਉਹਦਾ ਕਰਕੇ ਇੱਥੇ ਧਰਨਾ ਲੱਗਾ ਪਿਆ ਵਾ, ਡੱਕਿਆ ਵਾ, ਕਿਉਂਕਿ ਸਰਕਾਰ ਜਿਹੜੀ ਆ, ਸਰਕਾਰ ਆਂਦੀ ਵੀ ਅਸੀਂ ਧਰਨਾ ਕਿਤੇ ਲੱਗਣ ਨਹੀਂ ਦੇਣਾ, ਤੇ ਹੁਣ ਧਰਨੇ ਹੀ ਧਰਨੇ ਆ ਗਏ, ਧਰਨੇ ਹੀ ਲੱਗੀ ਜਾਂਦੇ ਆ। ਹਾਂ, ਜੇ ਪ੍ਰਸ਼ਾਸਨ ਨਾਲ ਪਹਿਲਾਂ ਗੱਲਬਾਤ ਹੋਈ ਡੀਸੀ ਨਾਲ, ਡੀਸੀ ਨਾਲ ਸਭ ਕੁਝ ਮੁੱਕਾ ਵੀ ਜਿੱਥੇ ਕੋਈ ਜ਼ਿਮੀਂਦਾਰ ਚਾਹੁੰਦਾ ਵਾ, ਉਹ ਪੈਸੇ ਲੈਣਾ ਚਾਹੁੰਦਾ ਵੀ ਮੇਰੀ ਪੈਲੀ ਉਹ ਵੱਲ ਉਹ ਤੇ ਗੱਲਬਾਤ ਹੋਈ, ਕਮਿਟਮੈਂਟ ਹੋਇਆ ਪੂਰਾ। ਇਹਨਾਂ ਆ ਇਹਨਾਂ ਆ ਕੇ ਜ਼ਬਰਦਸਤੀ ਕੀਤਾ ਜਿਹੜਾ, ਇਸ ਕਰਕੇ ਇੱਥੇ ਧਰਨਾ ਲੱਗਾ ਵਾ। ਇਹ ਧਰਨਾ ਜਿੰਨਾ ਚਿਰ ਇੱਥੇ ਮਰਜ਼ੀ ਲੱਗਣਾ, ਲੰਮਾ ਸਮਾਂ ਲੰਮਸਮ ਹੀ ਰਹੂਗਾ, ਜਿੰਨਾ ਚਿਰ ਪ੍ਰਸ਼ਾਸਨ ਵਾਪਸ ਨਹੀਂ ਜਾਂਦਾ। ਇੱਥੋਂ ਇੱਕ ਮਰਲਾ ਵੀ ਨਹੀਂ ਕਿਸੇ ਜ਼ਮੀਨ ਲੈਣ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਧਰਨੇ ਬਾਰੇ ਤੁਹਾਨੂੰ ਕਹਿਣਾ ਚਾਹੁੰਦਾ ਸੀ, ਮੇਰਾ ਨਾਮ ਪ੍ਰਭ ਸ਼ਰਨਜੀਤ ਸਿੰਘ ਹੈ, ਪਿੰਡ ਵੀ ਮੇਰਾ ਇਹੀ ਹੈ ਚੀਮਾ ਖੁੱਡੀ, ਤੇ ਬੈਕ ਸਾਈਡ ਤੇ ਮੇਰਾ ਸਾਡਾ ਜਿਹੜਾ ਡੇਰਾ ਆ। ਤੇ ਇਹ ਜਿਹੜੇ ਰਸਤੇ 'ਚ ਆਪਾਂ ਖੜੇ ਆ, ਇਹੀ ਸਵੇਰੇ ਇਹਨਾਂ ਨੇ ਆ ਕੇ ਰਸਤਾ ਵੀ ਢਾਉਣਾ ਸ਼ੁਰੂ ਕਰ ਦਿੱਤਾ ਤੇ ਸਾਡੇ ਘਰ ਨੂੰ ਜਿਹੜੀ ਬਿਜਲੀ ਦੀ ਵੀ ਸਪਲਾਈ ਜਾਂਦੀ ਆ, ਉਹ ਵੀ ਇਹਨਾਂ ਨੇ ਤਾਰਾਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ। ਤੇ ਅਸੀਂ ਇਦਾਂ ਨਹੀਂ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ, ਕਿਉਂਕਿ ਅਜੇ ਤੱਕ ਮੈਂ ਆਪਣੀ ਜ਼ਮੀਨ ਦਾ ਕੋਈ ਵੀ ਇੱਕ ਰੁਪਈਆ ਨਹੀਂ ਸਰਕਾਰ ਕੋਲੋਂ ਲਿਆ। ਅੱਜ ਤੱਕ ਮੈਂ ਲਿਮਟ ਵੀ ਨਹੀਂ ਬਣਾਈ ਆਪਣੀ ਜ਼ਮੀਨ ਤੇ ਕਿ ਜਿਹੜਾ ਇਹ ਕੋਈ ਬਹਾਨਾ ਮੰਨ ਕੇ ਲਿਮਟਾਂ ਬਣੀਆਂ ਵਾ ਜਾਂ ਕੁਝ ਵੀ ਹੋਇਆ ਵਾ। ਤੇ ਜਦੋਂ ਤੱਕ ਸਾਨੂੰ ਯੋਗ ਮੁਆਵਜ਼ਾ ਜਿਹੜਾ ਉਹ ਨਹੀਂ ਮਿਲ ਰਿਹਾ, ਉਦੋਂ ਤੱਕ ਅਸੀਂ ਆਪਣੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ਾ ਸਰਕਾਰ ਨੂੰ ਨਹੀਂ ਕਰਨ ਦੇਵਾਂਗੇ।
ਕਿੰਨਾ ਹਾਂਜੀ।
ਕਿਉਂਕਿ ਕਿਉਂਕਿ ਅਹ, ਸਾਡੇ ਕਿਸਾਨ ਭਰਾਵਾਂ ਦੇ ਵਿੱਚ ਕੁਝ ਮਸਲਾ ਇਦਾਂ ਦਾ ਵੀ ਆ ਕਿ ਜਿਵੇਂ ਸਾਡੇ ਸਾਰੇ ਭਰਾਵਾਂ ਦੀ ਜ਼ਮੀਨ ਜਿਹੜੀ ਉਹ ਸਾਂਝੀ ਆ, ਤਕਸੀਮ ਅਜੇ ਨਹੀਂ ਹੋਈ, ਤੇ ਇੱਕ ਹੀ ਜਿਹੜਾ ਬੰਦਾ ਉਹਦੇ ਥੱਲਿਓਂ ਜ਼ਮੀਨ ਜਾ ਰਹੀ ਆ ਤੇ ਪੈਸੇ ਜਿਹੜੇ ਉਹ ਸਾਰਿਆਂ ਨੂੰ ਪੈ ਰਹੇ, ਇਹਦੇ ਬਾਰੇ ਵੀ ਕੋਈ ਇਹਨਾਂ ਨੇ ਹੱਲ ਨਹੀਂ ਕੀਤਾ। ਤੇ ਜਦੋਂ ਹੁਣ ਅਸੀਂ ਕਹਿੰਦੇ ਤੇ ਹੁਣ ਕਹਿੰਦੇ ਤਕਸੀਮਾਂ ਕਰਾ ਲਓ, ਤੇ ਕੁਝ ਬੰਦਿਆਂ ਨੂੰ ਪੈਸੇ ਇਹਨਾਂ ਪਾ ਦਿੱਤੇ ਤੇ ਕੁਝ ਬੰਦਿਆਂ ਨੇ ਸਾਡਿਆਂ ਨੇ ਪੈਸੇ ਅਜੇ ਨਹੀਂ ਲਏ। ਤੇ ਅਸੀਂ ਤੇ ਪੈਸੇ ਤਾਂ ਹੀ ਲਵਾਂਗੇ ਜੇ ਸਾਨੂੰ ਯੋਗ ਮੁਆਵਜ਼ਾ ਜਿਹੜਾ ਜਾਂ ਯੋਗ ਰਕਮ ਜਿਹੜੀ ਉਹ ਸਾਨੂੰ ਮਿਲੂਗੀ। ਪਹਿਲੀ ਗੱਲ ਤੇ ਆਪਾਂ ਆਪਣੀਆਂ ਇਹਨਾਂ ਨੂੰ ਜ਼ਮੀਨਾਂ ਦੇਣ ਲਈ ਤਿਆਰ ਹੀ ਨਹੀਂ, ਕਿਉਂਕਿ ਸਾਡੀਆਂ ਜ਼ਮੀਨਾਂ ਜ਼ਮੀਨਾਂ ਇੰਨੀਆਂ ਸਸਤੀਆਂ ਨਹੀਂ ਜਾਂ ਇੰਨੀਆਂ ਮਾੜੀਆਂ ਨਹੀਂ ਕਿ ਅਸੀਂ ਕੌਡੀਆਂ ਦੇ ਭਾਅ ਇਹਨਾਂ ਨੂੰ ਜ਼ਮੀਨਾਂ ਦੇ ਦਈਏ ਤੇ ਇਹ ਆਪਣੀ ਮਰਜ਼ੀ ਦੇ ਨਾਲ ਉੱਤੇ ਜੋ ਮਰਜ਼ੀ ਕਰਨ।
ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ ਗੁਰਦਾਸਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਧਰਨੇ ਬਾਰੇ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਅੱਜ ਇਹ ਧਰਨਾ ਜੋ ਸਾਡੇ ਆ ਲਾਗੇ ਕਿਸਾਨ ਵੀ ਖਲੋਤੇ, ਸਾਰੀ ਇਹਨਾਂ ਨੇ ਵਿਥਿਆ ਸੁਣਾ ਦਿੱਤੀ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਇਹਨਾਂ ਦੇ ਮਸਲੇ ਨੂੰ ਮੁੱਖ ਰੱਖਦੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਭਰਾਤਰ ਜਥੇਬੰਦੀ ਜੋ ਇਸ ਪਿੰਡ ਦੇ ਵਿੱਚ ਚੱਲਦੀ, ਇਲਾਕੇ 'ਚ ਚੱਲਦੀ ਆ, ਉਹ ਇੱਥੇ ਕਿਸਾਨਾਂ ਨੇ ਇੱਥੇ ਪਹੁੰਚ ਕੇ ਇਹਨਾਂ ਦਾ ਵੱਡੀ ਪੱਧਰ ਤੇ ਸਾਥ ਦਿੱਤਾ। ਅੱਜ ਮਨੇਰ ਸਾਰ ਸਵੇਰੇ ਤੜਕੇ ਹੀ ਜੋ ਸਾਨੂੰ ਕਨਸੋ ਸੀ, ਉਹਦੇ ਮੁਤਾਬਕ ਪ੍ਰਸ਼ਾਸਨਿਕ ਐਸਡੀਐਮ ਸਾਹਿਬ ਤੇ ਉੱਚ ਅਧਿਕਾਰੀ ਉਹ ਜਬਰੀ ਜ਼ਮੀਨ ਦਾ ਕਬਜ਼ਾ ਲੈਣ ਵਾਸਤੇ ਜ਼ਿਲ੍ਹਾ ਗੁਰਦਾਸਪੁਰ ਪਿੰਡ ਚੀਮਾ ਖੁੱਡੀ ਜਾਏਗੇ, ਜਿਹੜਾ ਕਿਸਾਨ ਜਥੇਬੰਦੀ ਦੇ ਕਿਸਾਨਾਂ ਨੇ ਸ਼ਾਂਤਮਈ ਵਿਰੋਧ ਕਰਕੇ ਉਹਨਾਂ ਨੂੰ ਜਿਹੜਾ ਵਾਪਸ ਇੱਥੋਂ ਜਿਹੜਾ ਆ ਭੇਜਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੀਤ ਕੌਰ, ਕਮੇਟੀ ਮੈਂਬਰ, ਗੁਰਦੁਆਰਾ ਦੁਖਭੰਜਨ ਸਾਹਿਬ ਦੀ। ਬੀਬੀਆਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਕਿ ਸਭ ਇੱਥੇ ਆਉਣ, ਇੱਕ ਦੀ ਨਹੀਂ ਗੱਲ ਹੈ, ਸਾਰੇ।
ਇਹ ਸ਼- ਬ- ਬਟਾਲਾ ਸਬ ਡਿਵੀਜ਼ਨ ਵਿੱਚ ਸ੍ਰੀ ਹਰਗੋਬਿੰਦਪੁਰ ਅ, ਵਿਖੇ ਅੱਜ ਅਸੀਂ ਆਏ ਹਾਂ, ਜੋ ਇਹ ਨੈਸ਼ਨਲ ਹਾਈਵੇ ਬਣ ਰਿਹਾ ਤੇ ਉਹ ਹਾਈਵੇ ਅਥਾਰਟੀਜ਼ ਨੂੰ ਪ੍ਰੋਬਲਮ ਆ ਰਹੀ ਸੀ। ਕੁਛ ਜਿਹੜੇ ਲੈਂਡ ਓਨਰਸ ਹੈਗੇ ਆ, ਅ, ਮਾਲਕ ਹੈ ਜਿਹੜੇ ਜ਼ਮੀਨ ਦੇ, ਉਹ ਉਹਨਾਂ ਨੂੰ ਕੰਮ ਨਹੀਂ ਸੀ ਕਰਨ ਦੇ ਰਹੇ ਤੇ ਜੋ ਅੜਿੱਕਾ ਪੈ ਰਿਹਾ ਸੀਗਾ, ਉਸ ਕਰਕੇ ਅਸੀਂ ਅ, ਪੁਲਿਸ ਫੋਰਸ ਦੇ ਨਾਲ ਇੱਥੇ ਆਏ ਹਾਂ ਕੰਮ ਕਰਵਾਉਣ ਵਾਸਤੇ ਉਹਨਾਂ ਦਾ।
ਸਰ, ਉਹ ਕਹਿ ਰਹੇ ਸੀਗੇ ਕਿ ਨੰਗਲ ਝੌਰ ਵਿੱਚ ਕੁਝ ਕਿਸਾਨਾਂ ਨੂੰ ਪੈਸੇ ਦਿੱਤੇ ਬਿਨਾਂ ਹੀ ਪੈਲੀ ਵਾਹ ਦਿੱਤੀ, ਉਹਦੇ ਕਰਕੇ ਅਸੀਂ ਧਰਨਾ ਲਾਇਆ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਜੋ ਵੀ ਹੋ ਰਿਹਾ ਹੈ, ਕੰਮ ਨੈਸ਼ਨਲ ਹਾਈਵੇ ਦਾ ਹੋ ਰਿਹਾ, as per act, as per rules ਹੀ ਹੋ ਰਿਹਾ। ਕੋਈ ਵੀ ਇਦਾਂ ਦਾ ਕੰਮ ਨਹੀਂ ਹੋ ਰਿਹਾ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਕਿ ਕਾਨੂੰਨ ਦੀ ਉਲੰਘਣਾ ਕਰਕੇ ਹੋ ਰਿਹਾ।
ਸਰ, ਜਿਹੜੇ ਕਿ ਇੱਥੇ ਚੀਮਾ ਖੁੱਡੀ ਜਿਹੜਾ ਕੰਮ ਚੱਲ ਰਿਹਾ ਆ, ਇਸ ਪੈਲੀ ਦਾ ਤੇ ਕਲੀਅਰ ਹੈ, ਪੈਸੇ ਦਿੱਤੇ ਗਏ ਹੋਏ ਨੇ ਜਿੱਥੇ ਕੰਮ ਚੱਲ ਰਿਹਾ?
ਸਾਰੇ ਦਾ ਕਲੀਅਰ ਹੈ, ਜਿੱਥੇ ਜਿੱਥੇ ਨੈਸ਼ਨਲ ਹਾਈਵੇ ਕੰਮ ਕਰ ਰਿਹਾ, ਸਾਰੇ ਦਾ ਕਲੀਅਰ ਹੈਗਾ ਔਰ ਲੀਗਲੀ ਕੰਮ ਕਰ ਰਿਹਾ। ਕੋਈ ਕਿਸੇ ਕਿਸਮ ਦਾ ਲੀਗਲ ਦੀ ਕੋਈ ਰੂਲ ਦੀ ਕੋਈ ਵਾਇਲੇਸ਼ਨ ਨਹੀਂ ਹੋ ਰਹੀ ਕਿਤੇ।
ਤੇ ਸਰ, ਕਿਸਾਨ ਕੀ ਕਿਸ ਮਸਲੇ ਲਈ ਬੈਠੇ ਆ ਜੀ? ਕੀ ਉਹਨਾਂ ਦਾ ਕੀ ਮਕਸਦ ਕੀ ਬੈਠਣ ਦਾ?
ਅਲੱਗ-ਅਲੱਗ ਇਸ਼ੂਜ਼ ਹੈਗੇ। ਕਈਆਂ ਦਾ ਕਹਿੰਦੇ ਕਿ ਸਾਨੂੰ ਪੇਮੈਂਟ ਜ਼ਿਆਦਾ ਮਿਲਣੀ ਚਾਹੀਦੀ ਹੈ। ਉਹਦੇ ਵਾਸਤੇ ਇੱਕ ਲੀਗਲ ਰੈਮੇਡੀ ਹੈ।
ਜੀ ਕਾ ਖਾਲਸਾ, ਵਾਹਿਗੁਰੂ
ਕੋਈ ਵੀ ਕਿਸਾਨ ਹੈ, ਕੋਈ ਵੀ ਵਿਅਕਤੀ ਹੈ ਜਿਹਦੀ ਜ਼ਮੀਨ ਐਕਵਾਇਰ ਹੋਈ ਹੈ, ਅਗਰ ਉਹਨੂੰ ਲੱਗਦਾ ਹੈ ਕਿ ਕਾਲਾ ਨੇ ਪੇਮੈਂਟ ਉਨੀ ਨਹੀਂ ਦਿੱਤੀ ਜਿੰਨੀ ਉਹ ਚਾਹੁੰਦੇ ਸੀ, ਤੇ ਉਹ ਫਿਰ ਆਰਬਿਟ੍ਰੇਸ਼ਨ 'ਚ ਉੱਪਰ ਕਮਿਸ਼ਨਰ ਸਾਹਿਬ ਦੀ ਕੋਰਟ 'ਚ ਜਾ ਸਕਦੇ ਹੈ।
ਮੇਰੇ ਕਿਸਾਨ ਭਰਾਓ, ਬਹੁਤ ਹੀ ਸੰਘਰਸ਼ ਜੋਰਾਂ ਤੇ ਚੱਲ ਰਿਹਾ,
ਉਸ ਤੋਂ ਬਾਅਦ ਉਹ ਸੈਸ਼ਨ ਕੋਰਟ 'ਚ ਜਾ ਸਕਦੇ, ਉਸ ਤੋਂ ਬਾਅਦ ਹਾਈ ਕੋਰਟ ਹੈ।
ਦੱਸਣਯੋਗ ਆ ਵੀ
ਕਈ ਅ, ਤਰੀਕੇ ਹੈ ਅੱਗੇ ਰਿਲੀਫ ਲੈਣ ਦੇ।
ਨਜਾਇਜ਼ ਕਣਕ ਜਿਹੜੀ ਆ, ਇਹਨਾਂ ਨੇ
ਤੇ
ਤੇ ਸਰ, ਜੇਕਰ ਇਹ ਕਿਸਾਨ ਇਸ ਤਰ੍ਹਾਂ ਮਤਲਬ ਧਰਨਾ ਦੇ ਕੇ ਰੱਖਣਗੇ, ਫਿਰ ਪ੍ਰਸ਼ਾਸਨ ਕੀ ਆਪਣਾ ਕੋਈ
ਦੇਖੋ ਜੀ, ਜੋ ਮੁਨਾਸਬ ਹੈ ਅਸੀਂ ਕਰ ਰਹੇ ਹਾਂ। ਗੱਲਬਾਤ ਵੀ ਲਗਾਤਾਰ ਚੱਲ ਰਹੀ ਹੈ ਕਾਫੀ ਲੰਮੇ ਸਮੇਂ ਤੋਂ ਉਹਨਾਂ ਨਾਲ ਤੇ ਗੱਲਬਾਤ ਅੱਜ ਵੀ ਕਰ ਰਹੇ ਹਾਂ। ਤੇ ਅਸੀਂ ਤਾਂ ਇਹੀ ਸਮਝਾ ਰਹੇ ਹਾਂ ਕਿ ਜੋ ਵੀ ਹੋ ਰਿਹਾ ਲੀਗਲੀ ਹੋ ਰਿਹਾ
ਕੋਈ ਪੈਸਾ ਨਹੀਂ ਇਹਨਾਂ ਨੂੰ ਪੂਰਾ ਦਿੱਤਾ,
ਬਕਾਇਦਾ ਪੂਰੇ ਪ੍ਰੋਸੀਜਰ ਨੂੰ ਐਕਟ ਦੇ ਮੁਤਾਬਕ ਹੀ ਐਕਵਾਇਰ ਹੋਈਆਂ ਜ਼ਮੀਨਾਂ ਜੋ ਵੀ ਹੋਈਆਂ।
ਪੈਸਾ ਨਹੀਂ ਇਹਨਾਂ ਨੇ ਪੂਰਾ ਕੀਤਾ।
ਧੰਨਵਾਦ।
ਇਹੀ ਦੱਸ ਰਹੇ ਹਾਂ ਸਾਰਾ।
ਇਹਨਾਂ ਨੇ ਆਣ ਕੇ।